ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਪਿੰਡ ਕਿਲਾ ਲਾਲ ਸਿੰਘ। ਸਾਨੂੰ ਉਹਨਾਂ ਨੇ ਬੁਲਾਇਆ ਸੀਗਾ, ਕੀ ਮੁੱਦਾ ਆ ਕੀ ਨਹੀਂ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਮਨਦੀਪ ਸਿੰਘ ਬੰਟੀ ਹੈ ਜੀ।
ਅੱਛਾ ਜੀ, ਤੇ ਬੰਟੀ ਜੀ, ਅੱਜ ਤੁਸੀਂ ਮੀਡੀਆ ਨੂੰ ਘਰ ਸੱਦਿਆ, ਐਡਾ ਕਿਹੜੀ ਗੱਲ ਹੋ ਗਈ ਕਿ ਅੱਜ ਮੀਡੀਆ ਨੂੰ ਤੁਸੀਂ ਸੱਦਣਾ ਪੈ ਗਿਆ ਤੁਹਾਡੇ?
ਹਾਂਜੀ। ਇਹ ਸਰ ਅਸੀਂ ਨਾ ਮਕਾਨ ਬਣਾਏ, ਸਾਡੇ ਨਾ ਰੋਡ ਦੇ ਵਿੱਚ ਮਕਾਨ ਆ ਗਏ ਆ ਤੇ ਉਹਦੇ ਕਰਕੇ ਸਾਨੂੰ ਫਿਰ ਮਤਲਬ ਮਕਾਨ ਆਪਣੇ ਸਾਈਡ ਦੇ ਉੱਤੇ ਬਣਾਉਣੇ ਪਏ ਤੇ ਆਪਾਂ ਮਕਾਨ ਡਏ ਹਾਂ ਤਿਆਰ ਕਰਨ।
ਉੱਚੀ ਬੋਲੋ। ਜੀ। ਠੀਕ ਹੈ ਜੀ।
ਸਾਡਾ ਆਪਣਾ ਠੇਕੇਦਾਰ ਪਹਿਲੋਂ ਵੀ ਸਾਡੇ ਘਰਾਂ ਦੇ ਵਿੱਚ ਉਹਨੇ ਕੰਮ ਕੀਤਾ, ਵਧੀਆ ਬੰਦਾ ਸੀ।
ਕੀ ਨਾਮ ਉਹਦਾ? ਕੀ ਨਾਮ?
ਉਹਦਾ ਨਾਂ ਰੰਗਾ ਸਿੰਘ ਅਸੀਂ ਉਹਨੂੰ ਕਹਿੰਦੇ ਆ।
ਪਿੰਡ?
ਪਿੰਡ ਖਾਨ ਫੱਤਾ ਹੈ ਜੀ।
ਓਕੇ ਜੀ।
ਤੇ ਵਧੀਆ ਇਨਸਾਨ ਸੀ, ਵਧੀਆ ਉਹਦੇ ਨਾਲ ਸਾਡਾ ਤਾਲੁਕਾਤ ਵਧੀਆ ਰਹੇ ਆ।
ਜੀ।
ਤੇ ਉਹਨੂੰ ਅਸੀਂ ਲਾਇਆ, ਸਾਡੇ ਮਤਲਬ ਪਹਿਲੋਂ ਵੱਡੇ ਦੇ ਵੀ ਉਹਨੇ ਬਣਾਏ ਸੀ ਮਕਾਨ।
ਤੁਹਾਡੇ ਵੱਡੇ ਬ੍ਰਦਰ ਦੇ?
ਹਾਂਜੀ।
ਅੱਛਾ ਜੀ।
ਤੇ ਬਾਅਦ ਦੇ ਵਿੱਚ ਮੇਰੀ ਗੱਲਬਾਤ ਹੋਈ ਵੀ ਚਲੋ ਆਪਾਂ ਵੀ ਮਤਲਬ ਉਹਨੂੰ ਲਾਇਆ ਤੇ ਸਾਡੀ ਸੈਟਿੰਗ ਵਧੀਆ, ਜਾਣੀ ਕਿ ਉਹਨੇ ਤਿਆਰ ਕੀਤੇ ਥੱਲੜ ਦਾ ਜਿਹੜਾ ਪੋਰਸ਼ਨ ਹੈ।
ਠੀਕ ਹੈ।
ਉਹ ਥੋੜ੍ਹਾ ਜਿਹਾ ਨਾ ਮਤਲਬ ਲੇਬਰ ਤੋਂ ਕੰਮ ਥੋੜ੍ਹਾ ਜਿਹਾ ਘੱਟ ਲੈਂਦਾ ਬਾਹਰ ਦੇ ਬੰਦਿਆਂ ਕੋਲ, ਖੁਦ ਆਪ ਕੰਮ ਕਰਦਾ ਆ। ਤੇ ਉਹਦੇ ਕੋਲ ਟਾਈਮ ਦੀ ਵਜ੍ਹਾ ਦੇ ਕਾਰਨ ਕੁਝ ਸਾਨੂੰ ਰੋਡ ਵਾਲਿਆਂ ਨੇ ਪਰੇਸ਼ਾਨ ਕੀਤਾ ਤੇ ਇਸ ਕਰਕੇ ਮਤਲਬ ਸਾਨੂੰ ਨਾ ਇਹ ਬੰਦਾ ਮਿਲਿਆ ਆਪਣੇ ਇੱਥੇ ਅੱਡੇ ਕਿਲਾ ਲਾਲ ਸਿੰਘ।
ਜੀ। ਕੌਣ ਹੈ ਜੀ, ਕੀ ਨਾਮ ਇਹਦਾ?
ਇਹਦਾ ਨਾਂ ਲੱਡੂ ਸਿੰਘ ਆ ਜੀ।
ਲੱਡੂ।
ਇਹ ਵੀ ਉੱਥੇ, ਹਾਂਜੀ, ਲੱਡੂ ਮਸੀਹ ਆ ਜੀ।
ਲੱਡੂ ਮਸੀਹ। ਅੱਛਾ ਜੀ।
ਇਹ ਵੀ ਪਿੰਡ ਖਾਨ ਫੱਤੇ ਦਾ ਹੀ ਆ। ਤੇ ਇਹਨੇ ਮੈਨੂੰ ਸਰ ਦੋ ਤਿੰਨ ਵਾਰੀ ਮਿਲ ਕੇ ਮੈਨੂੰ ਇੰਨੀ ਗੱਲ ਕਹਿੰਦਾ ਰਿਹਾ ਵੀ ਮਤਲਬ ਮੈਨੂੰ ਸੇਵਾ ਦਾ ਮੌਕਾ ਦਿਓ, ਮੈਨੂੰ ਵੀ ਸੇਵਾ ਦਾ ਮੌਕਾ ਦਿਓ।
ਠੀਕ ਹੈ ਜੀ।
ਤੇ ਮੈਂ ਸਗੋਂ ਉਹਨੂੰ ਇੱਕ ਦੋ ਵਾਰੀ ਆਖਿਆ ਵੀ ਮੈਂ ਕਿਹਾ ਯਾਰ ਇੱਦਾਂ ਕਿਸੇ ਦੇ ਕੰਮ ਦੇ ਵਿੱਚ ਨਹੀਂ ਕਿ ਮਤਲਬ ਚੰਗੇ ਲੱਗੀਦਾ, ਤੇ ਤੂੰ ਉਹਦੇ ਨਾਲ ਕਰ ਲਾ ਗੱਲ, ਜੇ ਤੇਰੀ ਸੈਟਿੰਗ ਬਹਿੰਦੀ ਹੈ ਤਾਂ ਉਹਨਾਂ ਦੇ ਨਾਲ।
ਜੀ।
ਨਹੀਂ, ਮੇਰੇ ਨਾਲ ਉਹ ਕੂੰਦਾ ਬੋਲਦਾ ਨਹੀਂ ਗਾ।
ਠੀਕ ਹੈ ਜੀ।
ਤੇ ਮੁੜ ਕੇ ਚਲੋ ਫਿਰ ਸਾਨੂੰ ਇਹਨਾਂ ਸਰ ਰੋਡ ਵਾਲਿਆਂ ਨੇ ਨਾ ਥੋੜ੍ਹਾ ਜਿਹਾ ਪਰੇਸ਼ਾਨ ਕੀਤਾ ਵੀ ਤੁਸੀਂ ਜਲਦੀ ਮਤਲਬ ਇੱਥੋਂ ਮਕਾਨ ਜਿਹੜੇ ਆਪਣਾ ਅਸੀਂ ਪੁਲ ਬਣਾਉਣਾ ਹੈ।
ਜੀ ਜੀ।
ਤੇ ਸਾਨੂੰ ਵੀ ਲੋੜ ਸੀ ਤੇ ਇਹਨੂੰ ਫਿਰ ਮੈਂ ਮਤਲਬ ਸਰ ਆਪ ਫੋਨ ਕੀਤਾ।
ਮੈਂ ਤੁਹਾਡੇ ਕਹਿ ਦਵਾਂ ਵੀ ਇੱਕ ਠੇਕੇਦਾਰ ਥੱਲੇ ਤੇ ਇੱਕ ਉੱਪਰ।
ਹਾਂਜੀ, ਇਹਨੂੰ ਫਿਰ ਮੈਂ ਕਿਹਾ ਵੀ ਇਹ ਮੈਨੂੰ ਕਹਿੰਦਾ ਜੋ ਰਹਿੰਦਾ ਸੇਵਾ ਦਾ ਮੌਕਾ, ਸੇਵਾ ਦਾ ਮੌਕਾ।
ਅੱਛਾ
ਮੈਂ ਫਿਰ ਇਹਨੂੰ ਆਪ ਫੋਨ ਕੀਤਾ ਤੇ ਉਹ ਆਪਣੇ ਥੱਲੜਲੇ ਠੇਕੇਦਾਰ ਨੂੰ ਪੁੱਛ ਕੇ ਤੇ ਉਹ ਮੈਨੂੰ ਕਹਿੰਦਾ ਕੋਈ ਨਹੀਂ, ਜੇ ਤੁਹਾਨੂੰ ਉਹ ਮਤਲਬ ਪਰੇਸ਼ਾਨ ਕਰਨ ਦੇ ਆ ਤਾਂ ਤੁਸੀਂ ਕੋਈ ਨਹੀਂ ਲਾ ਲਓ।
ਜੀ।
ਤੇ ਸਰ ਫਿਰ ਇਹਦੇ ਨਾਲ ਸਾਡਾ ਇਹਨੇ ਨਾ ਮਤਲਬ ਇਹਨੂੰ ਚਾਅ ਬੜਾ ਸੀ ਕੰਮ ਦਾ ਵੀ ਮੈਂ ਦੂਜੇ ਦੇ ਕੰਮ ਦੇ ਵਿੱਚ ਚੱਲਿਆ। ਸਾਨੂੰ ਨਹੀਂ ਸੀ ਇਹਨਾਂ ਗੱਲਾਂ ਦਾ ਪਤਾ, ਕਿਉਂਕਿ ਅਸੀਂ ਮਾਲਕ ਹਾਂ, ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਵੀ ਇਹਨਾਂ ਦੀ ਆਪਸ ਵਿੱਚ ਕਿਤੇ ਲਾਗਤਬਾਜ਼ੀ ਆ।
ਹੂੰ ਹੂੰ।
ਤੇ ਸਰ ਉਹਨੇ ਮੇਰੇ ਨਾਲ ਕੋਈ ਰੇਟ ਨਹੀਂ ਚੁੱਕਿਆ, ਕੋਈ ਗੱਲਬਾਤ ਨਹੀਂ ਕੀਤੀ, ਦਵਾ ਦਵ ਆਣ ਕੇ ਤੇ ਕੰਮ ਡਹਿ ਪਿਆ ਕਰਨ। ਤੇ ਪਹਿਲੋਂ ਉਹਨੂੰ ਦਿੱਤੀ ਸੀ ਥੱਲੇ ਦੀਵਾਰ ਬਣਾਉਣ ਵਾਸਤੇ ਤੇ ਇੱਕ ਆਪਣਾ ਲੈਟਰਿੰਗ ਦਾ ਗਟਰ ਬਣਾਉਣਾ ਸੀ, ਇਹ ਦੋ ਕੰਮ ਦਿੱਤੇ। ਤੇ ਪਹਿਲ ਸਰ ਉਹਨੇ ਨਾ ਦੀਵਾਰ ਜਿਹੜੀ ਬਣਾਈ, ਮੈਂ ਇੱਥੇ ਨਹੀਂ ਸੀ, ਤੇ ਉਹਨੇ 4 ਇੰਚੀ ਦੀ ਕੰਧ ਦੇ ਨਾਲ ਸਾਡਾ ਸਰਦਾ ਹੀ ਹੁੰਦਾ, ਮਤਲਬ ਵੀ ਆਪਾਂ।
ਠੀਕ ਹੈ। ਅੱਛਾ, ਹੁਣ ਭਾਜੀ ਤੁਸੀਂ ਆਪਾਂ ਆਈਏ ਮੇਨ ਮੁੱਦੇ ਤੇ।
ਹਾਂਜੀ
ਤੁਸੀਂ ਮੈਨੂੰ ਜਿਹੜੇ ਕਹਿਣਾ ਐਲੀਗੇਸ਼ਨ ਕਿ ਆ ਕੋਠੀਆਂ ਦੇ ਜਿਹੜੇ ਬੀਮ ਪਾਏ ਆ ਇਹ ਮੈਂ ਆਪਣੇ ਪੱਲਿਓਂ ਪਾਏ ਆ, ਇਹਨੇ ਮੈਂ ਪਾਉਣ ਤੋਂ ਨਾ ਕਰਤੀ, ਇਸ ਬਾਰੇ ਕੀ ਕਹਿਣਾ ਚਾਹੁੰਦੇ ਸਾਫ਼ ਸਾਫ਼?
ਹਾਂਜੀ ਹਾਂਜੀ। ਇਹ ਸਰ ਮੈਂ ਤੁਹਾਨੂੰ ਦੱਸਣਾ ਜਿਹੜੀ ਗੱਲ ਹੋਈ ਆ, ਜਿੱਥੋਂ ਵਿਗੜੀ ਆ ਇਹ ਨਾ, ਮਤਲਬ ਮੈਨੂੰ ਨਾ ਆਂਦਾ ਵੀ ਮੈਨੂੰ ਪੈਸੇ ਚਾਹੀਦੇ ਆ, ਮੈਨੂੰ ਪੈਸੇ ਚਾਹੀਦੇ ਆ ਤੇ ਮੈਨੂੰ 20,000 ਰੁਪਈਆ ਚਾਹੀਦਾ।
ਜੀ। ਕਿੰਨੇ? ਅੱਛਾ
ਚਲੋ ਪੈਸੇ ਨਾਲ ਦੀ ਨਾਲ ਦੇਈ ਜਾਂਦੇ। ਪਹਿਲੀ ਇਹਦੀ ਵੱਡੀ ਮੈਨੂੰ ਖਾਸੀਅਤ ਇਹ ਲੱਗੀ ਸਰ, ਜਦੋਂ ਵੀ ਮੇਰੇ ਘਰ ਘੱਟੋ ਘੱਟ ਵੀ ਤੇ 50-50 ਬੰਦੇ ਵੀ ਕੰਮ ਕਰਦੇ ਰਹੇ ਸਰ, ਤੇ ਹਰੇਕ ਬੰਦਾ ਜਿਹੜਾ ਵੀ ਆ ਨਾ, ਮਤਲਬ ਉਹ ਪੈਸੇ ਜਿਹੜੇ ਲੇਬਰ ਦੇ ਹੁੰਦਿਆਂ ਲੈਂਦੇ ਆ ਤੇ ਅੱਗੋਂ ਲੇਬਰ ਨੂੰ ਦੇਣੇ ਜਾਂ ਨਾ ਦੇਣੇ ਉਹ ਇਹਨਾਂ ਦੀ ਆਪਣੀ ਸਿਰਦਰਦੀ ਆ।
ਜੀ। ਉਹ ਉਹਨੂੰ ਸਿਰਦਰਦੀ
ਹਾਂਜੀ, ਇਹਨੇ ਮੈਨੂੰ ਕਹਿਣਾ ਆ ਵੀ ਮੈਨੂੰ ਲੇਬਰ ਦੇ ਹੁੰਦਿਆਂ ਪੈਸੇ ਨਹੀਂ ਦੇਣੇ। ਮੈਂ ਇਹਨੂੰ ਇੱਕ ਦੋ ਵਾਰੀ ਆਖਿਆ, ਮੈਂ ਕਿਹਾ ਯਾਰ ਇਹ ਮੈਨੂੰ ਤੇਰੀ ਗੱਲ ਚੰਗੀ ਜਿਹੀ ਨਹੀਂ ਲੱਗੀ, ਤੇ ਮੈਨੂੰ ਆਂਦਾ ਵੀ ਤੁਹਾਨੂੰ ਕੋਈ ਪਰੇਸ਼ਾਨ ਤਾਂ ਨਹੀਂ ਕਰਦਾ? ਮੈਂ ਕਿਹਾ ਨਹੀਂ, ਪਰੇਸ਼ਾਨ ਤਾਂ ਨਹੀਂ ਕੋਈ ਵੀ ਕਰਦਾ। ਆਂਦਾ ਤੁਸੀਂ ਮੈਨੂੰ ਇਹਨਾਂ ਦੇ ਹੁੰਦਿਆਂ ਨਹੀਂ ਦੇਣੇ। ਮੈਂ ਕਿਹਾ ਚਲੋ ਠੀਕ ਹੈ
ਕਿਉਂ ਨਹੀਂ ਦੇਣੇ? ਇਹਦਾ ਕੀ ਕਾਰਨ ਸੀ, ਕੀ ਪਰਪਸ ਕੀ ਸੀਗਾ?
ਸਰ। ਇਹ ਤੇ ਫਿਰ ਇਹੋ ਹੀ ਜਾਣਦਾ ਆ, ਮਤਲਬ ਹੋ ਸਕਦਾ ਆ ਵੀ ਉਹ ਅੱਗੋਂ ਉਹਨਾਂ ਨੂੰ ਕਹਿੰਦਾ ਹੋਵੇ ਵੀ ਮੈਨੂੰ ਇਹ ਪੈਸੇ ਨਹੀਂ ਦੇਣ ਦੇ ਲੇਬਰ। ਮਕਾਨ ਦਾ ਨਕਸ਼ਾ ਦਿੱਤਾ ਆ ਤੇ ਮਕਾਨ ਨਕਸ਼ੇ ਦੇ ਆਧਾਰ ਦੇ ਉੱਤੇ ਬਣਾਉਣਾ ਆ।
ਜੀ।
ਕੋਈ ਠੇਕੇਦਾਰ ਇਦਾਂ ਦਾ ਵੇਖਿਆ ਜੇ ਵੀ ਜਿਹੜਾ ਆਪਣੇ ਘਰੋਂ ਸਰੀਆ ਲਿਆ ਕੇ ਤੇ ਮਤਲਬ ਸਾਡੇ ਪਿੱਲਰ ਜਿਹੜੇ ਆਪਣੇ ਕੋਲੋਂ ਭਰ ਕੇ ਦੇਵੇ? ਹਾਂਜੀ ਸਰ, ਉਹਨੇ ਫਿਰ ਸਾਡੇ ਪਿੱਲਰ ਹੀ ਨਹੀਂ ਭਰੇ, ਸਾਡੇ ਪਿੱਲਰ ਹੀ ਨਹੀਂ ਭਰੇ।
ਅੱਛਾ,
ਮੈਨੂੰ ਇਹ ਸਰ ਆ ਜਾਓ, ਮੈਂ ਤੁਹਾਨੂੰ ਵਿਖਾ ਦਿੰਦਾ ਸਰ।
ਫਿਰ ਹੁਣ ਆਹ ਪਿੱਲਰ ਕਿੱਥੋਂ ਆਏ ਫਿਰ?
ਆਹ ਵੇਖੋ, ਆਹ ਜਿਹੜੇ ਪਿੱਲਰ ਥੱਲਿਓਂ ਆ ਰਹੇ ਨੇ ਉਹ ਪਿੱਲਰ ਨੇ ਆਹ ਜਿਹੜੇ ਆ, ਇਹ ਮੈਂ ਵਿੱਚੋਂ ਕਢਾਏ ਆ ਜੀ। ਬੰਦੇ ਨਾਲ ਠੇਕਾ ਕਰਕੇ 10,000 ਰੁਪਈਆ ਠੇਕਾ ਦਿੱਤਾ ਸਰ ਉਹਨੂੰ, ਇਹ ਇਹਨਾਂ ਨੂੰ ਕੱਢਣ ਵਾਸਤੇ।
ਕਿਉਂ ਕੱਢੇ
ਸਰ ਉਹਨੇ ਪਿੱਲਰ ਨਹੀਂ ਕੱਢੇ।
ਉੱਪਰ?
ਹਾਂਜੀ। ਉਹਨੇ ਨਹੀਂ ਕੱਢੇ ਪਿੱਲਰ ਆ, ਉਹਨੇ ਨਹੀਂ ਕੱਢੇ।
ਅੱਛਾ
ਇਹ ਮਤਲਬ ਮੁੜ ਕੇ ਬਾਅਦ ਚ ਉਹ ਬੰਦੇ ਨੇ ਨਾ ਮੇਰੇ ਤੇ ਐਲੀਗੇਸ਼ਨ ਲਾ ਕੇ ਤੇ ਉਹ ਮਤਲਬ ਉਹ ਦੇ ਆ ਉੱਥੇ ਜਾ ਕੇ ਥੱਲੇ ਵਰਤੇ ਆ ਲੇਬਰ ਕੋਰਟ ਦੇ ਵਿੱਚ, ਤੇ ਮਤਲਬ ਤਾਂ ਕਰਕੇ ਕੰਮ ਰੋਕਤਾ ਫਿਰ ਆਪਣੇ ਪਿੱਲਰ।
ਤੇ
ਇੱਕ ਨੁੱਕਰ ਤੇ ਦੋ, ਇੱਕ ਆ ਜੇ ਸਰ, ਇਹ ਕੱਢਣਾ ਹੀ ਆ ਜੀ, ਇੱਕ ਆ ਜੇ। ਫਿਰ ਸਰ
ਆਇਓ। ਅੱਛਾ, ਮਤਲਬ ਤੁਹਾਡਾ ਕਹਿਣ ਤੋਂ ਭਾਵ ਆ ਕਿ ਜਿਹੜੇ ਆਹ ਪਿੱਲਰ ਆ, ਆਹ ਦਿਖਾਇਓ ਜੀ ਜਰਾ।
ਹਾਂਜੀ, ਆਹ ਵੇਖੋ ਨੁੱਕਰ ਵਾਲਾ ਪਿੱਲਰ ਸਰ, ਕਿੱਡਾ ਜ਼ਰੂਰੀ ਪਿੱਲਰ ਹੈ, ਕਿੱਡਾ ਜ਼ਰੂਰੀ।
ਹਾਂਜੀ
ਫਿਰ ਇਹ ਵੀ ਗੱਲ ਮੈਨੂੰ ਨਾ ਸਾਡਾ ਥੱਲੜ ਦਾ ਮਿਸਤਰੀ ਜਿਹੜਾ ਨਾ, ਉਹਨੇ ਸਰ ਮੈਨੂੰ ਇਹ ਗੱਲ ਕਹੀ, ਮਤਲਬ ਅੱਡੇ ਤੇ ਜਾ ਕੇ ਫੋਨ ਕੀਤਾ, ਬੇਟੇ ਮੇਰੇ ਨੂੰ ਲੈਣ ਵਾਸਤੇ ਗਿਆ ਉਹ, ਮੈਨੂੰ ਆਂਦਾ ਭਾਜੀ ਤੁਹਾਡੇ ਘਰ ਦਾ ਨਮਕ ਖਾਧਾ ਅਸੀਂ, ਇੱਕ ਸਾਲ ਹੋ ਚੱਲਿਆ ਸਾਨੂੰ ਕੰਮ ਕਰਦਿਆਂ, ਤੇ ਸਰ ਭਾਜੀ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਗੁੱਸਾ ਤਾਂ ਨਾ ਕਰੋਗੇ?
ਜੀ ਜੀ।
ਮੈਂ ਕਿਹਾ ਵੀ ਦੱਸੋ। ਆਂਦਾ ਵੀ ਯਾਰ ਪਿੱਲਰ ਜਿਹੜੇ ਹੁੰਦੇ ਕਿਹੜੇ ਕਰਕੇ ਹੁੰਦੇ ਆ ਭਲਾ? ਮੈਂ ਕਿਹਾ ਕੋਠੀ ਦੇ ਮਤਲਬ ਵੀ ਸਾਰੀ ਕੋਠੀ ਉਹਦੇ ਸਿਰ ਤੇ ਹੁੰਦੀ, ਪਿੱਲਰਾਂ ਸਿਰ ਤੇ ਹੁੰਦੀ, ਮਜ਼ਬੂਤੀ ਕਰਕੇ ਹੁੰਦੀ ਹੈ।
ਮਜ਼ਬੂਤੀ
ਆਂਦਾ ਵੀ ਉਹਨੇ ਪਿੱਲਰ ਹੀ ਬੰਦ ਕਰਤੇ ਭਾਜੀ।
ਮੈਂ ਕਿਹਾ ਪਿੱਲਰ ਬੰਦ ਕਰਤੇ ਆ। ਮੈਂ ਭਾਜੀ ਇਹਨੂੰ ਫੋਨ ਲਾਇਆ, ਮੈਨੂੰ ਆਂਦਾ ਪਿੱਲਰ ਕੱਢਣੇ ਆ। ਤੁਸੀਂ ਆਪ ਭਾਜੀ ਦੱਸੋ, ਜਿਹੜਾ ਮਿਸਤਰੀ ਇਹ ਗੱਲ ਕਹਿੰਦਾ ਪਿੱਲਰ ਮੇਰੇ ਕਹਿਣ ਤੇ ਕੱਢਣੇ ਉਹਨੇ। ਸਰ ਉਹਨੇ ਆਪਣੇ ਕੋਲੋਂ ਲਿਆ ਕੇ ਸਰੀਆ ਪਾਉਣਾ, ਸਰੀਆ ਮੇਰੇ ਕੋਲ ਇੱਥੇ ਵਾਧੂ ਪਿਆ ਮੇਰੇ ਘਰ ਦੇ ਵਿੱਚ।
ਹੂੰ ਹੂੰ
ਹਾਂਜੀ, ਸੀਮਟ ਮੇਰਾ ਪਿਆ ਆ, ਸਰੀਆ ਮੇਰਾ ਪਿਆ ਆ, ਸਰੀਆ ਉਹਨੇ ਆਪਣੇ ਕੋਲੋਂ ਲਿਆ ਕੇ ਪਾਉਣਾ ਸੀ। ਉਹਦਾ ਫਰਜ਼ ਬਣਦਾ ਵੀ ਮੈਂ ਪਿੱਲਰ ਜਿਹੜੇ ਆ ਮਤਲਬ ਵੀ ਇਹ ਜਿਹੜੇ ਥੱਲਿਓਂ ਤਾਂਹ ਨੂੰ ਆਉਂਦੇ ਮੈਂ ਉਹਨਾਂ ਨੂੰ।
ਚਲੋ ਇਹ ਵੀ ਗੱਲ ਮੁੱਕੀ। ਹੁਣ ਤੁਸੀਂ ਮੈਨੂੰ ਕਹਿੰਦੇ ਨਾ ਤੁਹਾਡਾ ਨੁਕਸਾਨ ਹੋਇਆ, ਚਲੋ ਆਹ ਨੁਕਸਾਨ ਤਾਂ ਤੁਸੀਂ ਦਿਖਾ, ਹੋਰ ਕੋਈ ਨੁਕਸਾਨ ਵੀ ਹੈਗਾ?
ਹਾਂਜੀ ਹਾਂਜੀ, ਆ ਪੈ
ਆ ਪੈਪਾਂ ਦਾ ਨੁਕਸਾਨ ਕੀਤਾ ਜੀ ਪਹਿਲੇ ਨੰਬਰ ਤੇ ਉਹਨੇ।
ਹੁਣ ਇਹ 50,000 ਰੁਪਏ ਦੇ ਚੁੱਕੇ ਆ ਤਾਂ ਤੁਸੀਂ ਮੌਕੇ ਤੇ ਗਵਾਹ ਜੇ ਕਿ ਬੈਂਕ ਚ ਕਢਾਏ?
ਦੇ ਚੁੱਕੇ ਜੀ ਵਾਰ ਇਹਨੂੰ ਦੇ ਮੇਰੇ ਹੱਥ। ਮੈਂ ਨਹੀਂ, ਮੌਕੇ ਦਾ ਗਵਾਹ ਜੀ, ਮੇਰੇ ਸਾਹਮਣੇ ਜਿੱਦਾਂ ਦਿੰਦੇ ਰਹੇ ਆ ਭਾਜੀ ਹੁਣੀ ਪੈਸੇ।
ਅੱਛਾ, ਉਹ ਮਨਦੀਪ ਨੇ ਤੁਹਾਨੂੰ ਦਿੱਤੇ ਪੈਸੇ ਤੇ ਤੁਸੀਂ ਅੱਗੇ?
ਹਾਂਜੀ, ਇਹਨੇ ਅੱਗੇ ਮੈਨੂੰ ਹਾਂਜੀ ਫੜਾਉਂਦੇ ਰਹੇ ਜੀ ਮੈਨੂੰ, ਮੈਂ ਗਾੜੀ ਦੀ ਲੇਬਰ ਨੂੰ ਵੀ ਦਿੰਦਾ ਰਿਹਾ ਤੇ ਇਹਨੂੰ ਵੀ ਦਿੰਦਾ ਰਿਹਾ।
ਅੱਛਾ, ਤੇ ਮਤਲਬ ਗੱਲ ਕਾਹਦੀ ਹੈ ਕਿ ਇਹਨਾਂ ਦਾ ਕੋਈ ਪੈਸਾ ਪੈਂਡਿੰਗ ਤਾਂ ਨਹੀਂਗਾ ਉਹਦਾ?
ਨਹੀਂ, ਪੈਂਡਿੰਗ ਨਹੀਂ ਜੋ ਲਾ ਲਓ ਕਿ ਜੇ ਪੈਂਡਿੰਗ ਹੋਵੇ ਤੇ ਆਣ ਕੇ ਸਾਡੇ ਨਾਲ ਬਹਿ ਕੇ ਗੱਲਬਾਤ ਕਰੇ, ਹਿਸਾਬ ਕਿਤਾਬ ਕਰੇ ਜਿਹੜਾ ਨੁਕਸਾਨ ਕੀਤਾ ਵਾ ਉਹਨੇ।
ਤੇ ਜਿਹੜਾ ਹੁਣ ਇਹ ਡਰਾਉਣ ਡਿਆ ਆ ਤੁਹਾਨੂੰ ਲੇਬਰ ਕੋਡ ਦਾ ਨਾਂ ਲੈ ਕੇ, ਉਹਦਾ ਕੀ ਮੰਤਵ ਹੈ ਕਿ ਜਾਂ ਇਹ ਪਹਿਲਾਂ ਇਦਾਂ ਦੇ ਕੁਝ ਕੰਮ ਕਰਦਾ ਰਿਹਾ?
ਭਾਜੀ ਬਹੁਤੇ ਥਾਈਂ ਤੇ ਇਹਦਾ ਇਦਾਂ ਦਾ ਵੇਖਿਆ ਜੀ, ਕਈਆਂ ਥਾਵਾਂ ਤੇ ਤਾਂ ਇਹਦਾ ਬੈਨ ਵੀ ਲੱਗਾ ਹੋਇਆ ਸੀ।
ਠੀਕ ਹੈ।
ਠੀਕ ਹੈ ਜੀ, ਇਹ ਠੇਕੇਦਾਰ ਦਾ। ਹਾਂਜੀ, ਇਹ ਬਹੁਤੀ ਗੱਲ ਸਾਡਾ ਜਿੱਦਾਂ ਨੁਕਸਾਨ ਕੀਤਾ ਹੈ ਕੋਠੀ ਦਾ, ਲਾ ਲਓ ਕਿ ਬੀਮ ਭਰਨ ਵਾਲੇ ਸਾਡੇ ਦਿੱਤੇ, ਉਹ ਚਾਲੂ ਕਰੇ, ਚਗਾਠਾਂ ਚਗੂਠਾਂ ਸਿੱਧੀਆਂ ਕਰੇ, ਤੇ ਨਾਲ ਕੋਈ ਗੱਲ ਨਹੀਂ ਜੀ, ਝਗੜਾ ਕੇ ਗੱਲ ਦਾ ਹੁੰਦਾ ਨਹੀਂ ਹੈ।
ਫਿਰ ਤੁਹਾਡੇ ਹਿਸਾਬ ਨਾਲ 50,000 ਰੁਪਈਆ ਉਹਨੇ ਖੜਿਆ, 50,000 ਵਾਧੇਗਾ ਘਟਿਆ?
ਮੇਰੇ ਹਿਸਾਬ ਨਾਲ ਜੀ ਵੱਧ ਹੋਣੇ ਆ ਜੀ।
ਠੀਕ ਹੈ ਜੀ।
ਹਾਂਜੀ, 50,000 ਤੋਂ ਵੱਧ ਹੋਣੇ, ਘੱਟ ਨਹੀਂ ਹੋ ਸਕਦੇ।
ਅੱਛਾ ਜੀ,
ਹਾਂਜੀ, ਇਹਨਾਂ ਦਾ ਮੈਂ ਗਵਾਹ ਹੈਗਾ ਜੀ।
ਠੀਕ।
ਇੱਕ ਲਾ ਲਓ ਕਿ ਇਹਨੇ ਪੈਪਾਂ ਦਾ ਨੁਕਸਾਨ ਕੀਤਾ, ਉਹਦੇ ਫਿਰ ਮੇਥੋਂ ਜੀ ਇਹ ਪੈਸੇ ਮੰਗਣ ਡਿਆ ਜੀ ਪੈਪ ਭਰਨ ਦੇ। ਲਾ ਲਓ ਕਿ ਮਿਸਤਰੀ ਕੰਮ ਕਰਦੇ ਆ, ਉਹ ਮਿਸਤਰੀ ਖੁਦ ਪੈਪ ਭਰਦੇ ਆ। ਇਹ ਮੇਥੋਂ ਕਹਿਣ ਡਿਆ ਜੀ ਮੈਨੂੰ 1200 ਰੁਪਈਆ ਦੇ।
ਜੀ ਜੀ ਜੀ।
ਮੈਂ ਕਿਹਾ ਇਹ ਆਹ ਪੈਪਾਂ 'ਚ ਬਜਰੀ ਭਰਨ ਦਾ।
ਕਿਹੜੀ ਗੱਲ ਦਾ 1200?
ਮੈਂ ਕਿਹਾ ਜੀ ਮੈਂ ਤਾਂ ਹਜੇ ਕੋਈ ਗੱਲ ਨਹੀਂ ਕੀਤੀ, ਜੇ 1200 ਰੁਪਈਆ ਤੈਨੂੰ ਦਿੰਦੇ ਆ ਮਾਲਕ ਤੁਸੀਂ ਲੈ ਸਕਦੇ ਹੋ।
ਹੂੰ ਹੂੰ
ਫੇਰ ਭਾਜੀ ਮਤਲਬ ਇਹਨੂੰ ਬਿਨਾਂ ਮਤਲਬ ਤੋਂ
ਠੀਕ ਹੈ,
ਉਧਰ।
ਐਵੇਂ ਗਾਲਾਂ ਕੱਢੀ ਜਾਣੀਆਂ ਬਿਨਾਂ ਮਤਲਬ ਤੋਂ। ਇੱਕ ਦਿਨ ਆਹ ਟੋਆ ਪਾਣੀ ਦਾ ਜਿਹੜਾ ਸੀ ਇਹਨੇ ਭਰਿਆ ਵੀ ਚੱਲ ਪੱਕਾ ਹੋ ਜਾਊਗਾ, ਉਹਨੇ ਬਣਾਇਆ ਸੀ।
ਹੂੰ ਹੂੰ
ਬਣਾਏ ਨੂੰ ਟੋਏ ਨੂੰ ਮੇਰੇ ਹਿਸਾਬ ਨਾਲ 8-10 ਦਿਨ ਹੋ ਗਏ ਸੀ, 10-12 ਦਿਨ ਹੋ ਗਏ ਸੀ।
10-12 ਦਿਨ
ਇਹਨੇ ਭਰਿਆ ਵੀ ਇੱਕ ਤੇ ਬੱਤੀ ਦੀ ਬੜੀ ਦਿੱਕਤ ਰਹਿੰਦੀ ਆ ਇੱਥੇ, ਤੇ ਦੂਜਾ ਆਪਣਾ ਪੱਕਾ ਹੋ ਜਾਊਗਾ। ਇਹ ਸਰ ਕੁਦਰਤੀ ਮੇਰੇ ਨਾਲ ਹੀ ਦਬਕੇ ਮਾਰ ਕੇ ਇਹਨੂੰ ਵਿਚਾਰੇ ਨੂੰ ਨਾਲੇ ਗਾਲਾਂ ਕੱਢੀਆਂ, ਨਾਲੇ ਪਰੇਸ਼ਾਨ ਕੀਤਾ।
ਗਾਲਾਂ ਕੀ ਕੱਢੀਆਂ ਭਾਈ ਜਾਤੀ ਸੂਚਕ?
ਗਾਲਾਂ ਕੱਢੀ ਜਾਵੇ ਜੇ ਤੂੰ
ਮੈਂ ਮਤਲਬ ਜੇ ਥੋੜੀ ਜਿਹੀ ਮੈਂ ਮੰਨਦਾ ਸੀ ਚੈਨਲ ਤੇ ਹਾਂ, ਕਿਹੜੀਆਂ ਗਾਲਾਂ ਕੱਢੀਆਂ, ਮਤਲਬ ਕੀ ਕਿਹਾ ਤੁਹਾਨੂੰ?
ਭੈਣ ਚੋਦਾ, ਤੂੰ ਮੈਨੂੰ ਪੁੱਛਿਆ ਨਹੀਂ ਆ, ਗਿੱਸਿਆ ਨਹੀਂ, ਤੂੰ ਮਾਮਾ ਬਣਿਆ ਬੰਟੀ ਦਾ, ਜੇ ਆ ਉਹ ਆ, ਤੂੰ ਆਪਣੀ ਬੜੀ ਮਰਜ਼ੀ ਕਰਨਾ। ਮੈਂ ਕਿਹਾ ਮੈਂ ਕਾਹਦੀ ਭਰਾ ਆਪਣੀ ਮਰਜ਼ੀ ਕਰਨੀ ਆ, ਜਿਹੜਾ ਕੰਮ ਸਹੀ ਆ ਉਹਨੂੰ ਸਹੀ ਕਰਨਾ ਚਾਹੀਦਾ, ਜਿਹੜਾ ਗਲਤ ਆ। ਕਹਿੰਦਾ ਮੇਰਾ 50-60 ਹਜ਼ਾਰ ਦਾ ਨੁਕਸਾਨ ਹੋ ਜੇ ਕੌਣ ਜ਼ਿੰਮੇਵਾਰ ਹੈ? ਲਾਗੇ ਟੋਏ ਦੇ ਮਿੱਟੀ ਪਈ ਜੋ ਸਾਰਾ ਕੁਝ ਪਿਆ ਜੋ, ਸਾਨੂੰ ਨਹੀਂ ਪਤਾ ਅਸੀਂ ਕਿਹੜੇ ਨਿਆਣੇ ਆ ਜੀ।
ਨਾਲੇ ਟੋਏ ਦਾ ਸਰ ਇਹਦਾ ਕਾਹਦਾ ਨੁਕਸਾਨ ਹੋਣਾ ਸੀ? ਟੋਏ ਦਾ ਤਾਂ ਮੇਰਾ ਨੁਕਸਾਨ ਹੋਣਾ ਸੀ। ਜੇ ਬਾਈ ਦੀ ਕੇ ਨੁਕਸਾਨ ਹੁੰਦਾ, ਮੇਰਾ ਨੁਕਸਾਨ ਹੋਣਾ ਸੀ।
ਹਾਂਜੀ
ਹੁਣ ਆਹ ਨੁਕਸਾਨ ਹੋਇਆ ਆ, ਮੇਰਾ ਹੋਇਆ, ਇਹਦਾ ਥੋੜਾ ਹੋਇਆ।
ਹਾਂਜੀ।
ਆਹ ਸਾਡੇ ਤਾਰਾਗੜ੍ਹ।
ਹੁਣ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਤੇ?
ਇਹ ਜਿਹੜਾ ਠੇਕੇਦਾਰ ਆ, ਇਹਦਾ ਪਿੰਡ ਲਾਗੇ ਹੀ ਆ ਖਾਨ ਫੱਤਾ ਸਾਡੇ।
ਅੱਛਾ ਜੀ।
ਇੱਥੋਂ ਤੱਕ ਕਿ ਤੁਸੀਂ ਉਹ ਪਿੰਡ ਦੇ ਸਰਪੰਚ ਨੂੰ ਪੁੱਛ ਸਕਦੇ ਹੋ। ਇਹਨੇ ਦੋ ਤਿੰਨ ਥਾਂ ਕੰਮ ਕੀਤਾ। ਜਿੱਥੇ ਬੰਦਾ ਕੰਮ ਕਰਦਾ ਹੈ, ਇਹਦਾ ਕੰਮ ਕੀ ਹੈ ਕਿ 2-3 ਦਿਨ ਲਾਉਣੇ ਆ, ਵਿੱਚੋਂ ਹਟ ਕੇ ਕੰਮ ਤੇ ਚੱਲ ਜਾਣਾ ਤੇ ਬਾਅਦ 'ਚ ਜਾ ਕੇ ਇਹਨੇ ਆਪਣੇ ਲੇਬਰ ਕੋਰਟ 'ਤੇ ਦਰਖਾਸਤ ਦੇਣੀ ਹੈ ਕਿ ਮੇਰੇ ਜੀ ਪੈਸੇ ਬਕਾਇਆ ਰਹਿੰਦਾ।
ਪਿੱਛੇ ਜੇ ਮੇਰੇ ਨਾਲ ਵੀ ਇਹ ਕੁਛ ਹੋ ਚੁੱਕਾ ਹੈ, ਪਰ ਮੈਂ ਉਹਨਾਂ ਨੂੰ ਹਾਂ, ਇਸੇ ਬੰਦੇ ਨੇ, ਇੱਕ ਥਾਂ ਨਹੀਂ, ਇਹ ਮੇਰੇ ਪਿੰਡ ਵੀ ਕੀਤਾ, ਸਰਵਾਲੀ ਜਾ ਕੇ ਪਿੱਛੋਂ ਸਰਵਾਲੀ ਵੀ ਉਹਨੇ ਇਹ ਕੰਮ ਕੀਤਾ ਹੈਗਾ।
ਇਸੇ ਬੰਦੇ ਨੇ ਕੀਤਾ?
ਤੇ ਹੁਣ ਇਹ ਮੈਂ ਯੂਨੀਅਨ ਦਾ ਪ੍ਰਧਾਨ ਆ ਤੇ ਇਹ ਵੀਰ ਨੇ ਮੇਰੇ ਤੱਕ ਪਹੁੰਚ ਕੀਤੀ, ਭਰਾ ਨੇ ਕਿਲਾ ਲਾਲ ਸਿੰਘ ਤੋਂ, ਕਿ ਵੀਰ ਜੀ ਮੇਰੇ ਨਾਲ ਆਹ ਗੱਲਬਾਤ ਹੋਈ ਆ ਕਿ ਠੇਕੇਦਾਰ ਮੇਰੇ ਤੇ ਕੰਮ ਤੇ ਲੱਗਾ ਸੀ।
ਅੱਛਾ ਜੀ।
ਇੱਕ ਤਾਂ ਠੇਕੇਦਾਰ ਕੰਮ ਤੇ ਲੱਗਾ ਸੀ ਤੇ ਕੰਮ ਤੋਂ ਛੱਡ ਕੇ ਚੱਲ ਗਿਆ, ਕੰਮ ਛੱਡ ਕੇ ਚੱਲ ਗਿਆ, ਉੱਤੋਂ ਜੀ ਮੈਂ ਹੋਰ ਕੋਈ ਮਿਸਤਰੀ ਲਾਉਣਾ ਚਾਹੁੰਦਾ ਤੇ ਉਹਨੂੰ ਧਮਕੀਆਂ ਦਿੰਦਾ, ਕਿਸੇ ਨੂੰ ਕੰਮ ਨਹੀਂ ਕਰਨ ਦਿੰਦਾ। ਤੇ ਮੈਂ ਇਹ ਧਮਕੀਆਂ ਇਹ ਦਿੰਦਾ ਕਿ ਹੋਰ ਕੋਈ ਮਿਸਤਰੀ ਲੱਗਾ ਤਾਂ ਮਿਸਤਰੀ ਨੂੰ ਕਹਿੰਦਾ ਕਿ ਮੈਂ ਤੇਰੇ ਤੇ ਕੇਸ ਕਰ ਦਾਂਗਾ, ਮੈਂ ਇਹਦੇ ਕੋਈ ਪੈਸੇ ਲੈਣੇ ਆ, ਤੂੰ ਇੱਥੇ ਕੰਮ ਨਹੀਂ ਕਰਨਾ ਹੈਗਾ।
ਕਿਹੜੀ ਗੱਲ ਹੈ ਧਮਕੀ ਸਰਪੰਚ ਜੀ? ਜੀ, ਜੋ ਸਰਪੰਚ ਸਾਹਿਬ ਨੇ ਕਿਹਾ ਕਿ ਮਤਲਬ ਮੈਂ ਐਂ ਕਰ ਦੂੰ ਜਾਂ ਉਹ ਕਰ ਦੂੰ, ਕੋਰਟ ਕੇਸ ਲੇਬਰ ਕੋਰਟ ਇਹ ਪਹੁੰਚਿਆ, ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕਿੰਨੀ ਕੁ ਸੱਚਾਈ ਹੈ ਤੇ ਕਿੰਨਾ ਕੁ ਝੂਠ ਆ?
ਸਰ ਬਿਲਕੁਲ ਸਹੀ ਗੱਲ ਆ। ਸਾਡੇ ਵੱਲੋਂ ਤੁਸੀਂ ਇੱਥੇ ਜਿਹਨੂੰ ਮਰਜ਼ੀ ਪੁੱਛ ਸਕਦੇ ਜੇ, ਅਸੀਂ ਅਜੇ ਤੀਕਰ ਸਰ ਥਾਣੇ ਦਾ ਦਰਵਾਜ਼ਾ ਨਹੀਂ ਅਜੇ ਤੀਕਰ ਲੰਘੇ।
ਜੀ
ਸਾਡੇ ਪਰਿਵਾਰ ਦਾ ਇਹ ਅਸੂਲ ਆ ਕਿ ਅਸੀਂ ਸਾਡੇ ਪਰਿਵਾਰ 'ਚ ਬਿਲਕੁਲ ਕਦੀ ਝਗੜਾ ਨਹੀਂ ਹੋਇਆ, ਕੋਈ ਵੀ ਥਾਣੇ ਤੀਕਰ ਨਹੀਂ ਅਸੀਂ ਗਏ। ਇਹ ਬੰਦੇ ਨੇ ਸਾਨੂੰ ਉੱਥੋਂ ਤੀਕਰ ਲੈ ਗਏ ਆ। ਇਹ ਬੰਦੇ ਨੇ ਸਾਨੂੰ ਇੰਨਾ ਹਰਾਸਮੈਂਟ ਕੀਤਾ, ਇੰਨਾ ਹਰਾਸਮੈਂਟ ਕੀਤਾ ਆ, ਇੰਨਾ ਪਰੇਸ਼ਾਨ।
ਠੀਕ ਹੈ
ਇੱਕ ਤੇ ਸਾਡੇ ਘਰ ਵਿੱਚ ਆ ਗਏ ਸਰ, ਇੱਕ ਤੇ ਅਸੀਂ ਉੱਧਰੋਂ ਪਰੇਸ਼ਾਨ ਆ ਤੇ ਦੂਜੇ ਪਾਸੇ ਇਹ ਬੰਦੇ ਨੇ ਸਾਨੂੰ ਪਰੇਸ਼ਾਨ ਕੀਤਾ। ਹੁਣ ਥੱਲੇ ਬੰਦਿਆਂ ਨੇ ਕੰਮ ਕੀਤਾ ਸਰ ਬੜੇ ਵਧੀਆ, ਕੋਈ ਗੱਲਬਾਤ ਨਹੀਂ ਗੀ।
ਗੱਲ ਸਾਹਿਬ। ਤੇ ਭਾਜੀ ਟੋਟਲ ਅਮਾਉਂਟ ਤੁਸੀਂ ਮੈਨੂੰ 50,000 ਰੁਪਈਆ ਕਿਹਾ, ਫਿਰ ਇੱਕ ਵਾਰੀ ਯਾਦ ਕਰ ਲਓ ਕਿ 50,000 ਰੁਪਈਆ ਤੁਸੀਂ ਦੇ ਚੁੱਕੇ ਹੋ ਕੋਈ ਜ਼ਿਆਦਾ?
ਸਰ 50 ਤੋਂ ਵੱਧ ਹੋ ਸਕਦੇ ਆ, ਘੱਟ ਨਹੀਂ ਹੋ ਸਕਦੇ।
ਚਲੋ ਭਾਈ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ ਮੇਰਾ ਨੁਕਸਾਨ ਜਿਹੜਾ ਹੋਇਆ ਆ, ਇਹ ਨੁਕਸਾਨ ਮੇਰਾ ਭਰਿਆ ਜਾਵੇ।
ਹੂੰ ਹੂੰ
ਤੇ ਦੂਸਰੀ ਗੱਲ, ਜਿਹੜੇ ਮੇਰੇ ਮਿਸਤਰੀ, ਮੈਂ ਆਪਣਾ ਕੰਮ ਕਰਾਉਣ ਜਿਹੜਾ ਵੀ ਮਿਸਤਰੀ ਲਾਉਂਦਾ ਆ, ਉਹਨੂੰ ਐਵੇਂ ਦਬਕੇ ਮਾਰਦੇ ਆ, ਉਹਨੂੰ ਪਰੇਸ਼ਾਨ ਕਰਦੇ ਆ।
ਕੌਣ ਮਾਰਦਾ?
ਇਹ ਸਰ ਇਹੋ ਹੀ ਮਾਰਦੇ ਆ ਬੰਦੇ। ਉਹ ਮਿਸਤਰੀ ਜਿਹੜਾ ਵੀ ਲਾਈਦਾ ਉਹ ਹਟ ਜਾਂਦਾ।
ਨਹੀਂ, ਕੌਣ ਦਾਬੇ ਮਾਰਦਾ ਨਾ
ਇਹੋ ਹੀ ਲੱਡੂ ਮਸੀਹ ਮਾਰਦਾ ਜੀ, ਲੱਡੂ ਮਸੀਹ ਮਰਵਾਉਂਦਾ ਆ, ਆਪ ਵੀ ਮਾਰ।
ਇਹ ਆਪਣਾ?
ਮੇਰਾ ਨਾਮ ਕਵਲਜੀਤ ਸਿੰਘ ਜੀ।
ਕਵਲਜੀਤ ਸਿੰਘ, ਕਾਹਦਾ ਕੰਮ ਕਰਨ ਦੇ ਜੀ ਇੱਥੇ?
ਹਾਂਜੀ। ਅਸੀਂ ਕਾਰਪੈਂਟਰ।
ਕਿੰਨੇ ਚਿਰ ਤੋਂ?
ਸਾਨੂੰ ਹੋ ਗਏ 2-2.5 ਮਹੀਨੇ ਹੋ ਗਏ ਲੱਗੇ ਕੰਮ ਤੇ।
2.5 ਮਹੀਨੇ ਕਹਿ ਸਕਦੇ।
ਹਾਂਜੀ।
ਤੇ ਇਹਨਾਂ 2.5 ਮਹੀਨਿਆਂ ਦੇ ਵਿੱਚ ਤੁਸੀਂ ਇਹਨਾਂ ਦਾ ਠੇਕਾ ਮਾਰਿਆ ਕਿ ਦਿਹਾੜੀ ਕੀਤੀ ਹੈ?
ਠੇਕਾ ਜੀ।
ਤੇ ਜੋ ਤੁਹਾਡਾ ਅਮਾਉਂਟ ਆ, ਤੁਹਾਨੂੰ ਕਦੀ ਕੋਈ ਪਰੇਸ਼ਾਨੀ ਤੇ ਨਹੀਂ ਆਈ ਪੈਸੇ ਦੀ?
ਨਾ ਨਾ, ਕੋਈ ਪਰੇਸ਼ਾਨੀ ਨਹੀਂ।
ਝੂਠ ਨਾ ਮਾਰਿਓ,
ਨਹੀਂ, ਝੂਠ
ਨਹੀਂ ਨਹੀਂ।
ਝੂਠ ਨਾ ਮਾਰਿਓ।
ਕਾਹਦਾ ਸਾਨੂੰ, ਅਸੀਂ ਝੂਠ ਮਾਰਿਆ, ਸਾਨੂੰ ਸਭ ਕੁਝ ਮਿਲਦਾ, ਜਦੋਂ ਮੰਗੀਏ ਉਦੋਂ ਪੈਸੇ ਮਿਲ ਜਾਂਦੇ ਜੀ।
ਐਡਵਾਂਸ ਵੀ ਮਿਲ ਜਾਂਦਾ?
ਐਡਵਾਂਸ ਹੀ ਜਿੰਨੇ ਉਹ ਉਹਨੇ ਮਿਲ ਜਾਂਦੇ, ਜਿੰਨੇ ਮੰਗੀ ਮਿਲ ਜਾਂਦੇ ਜੀ।
ਮਤਲਬ ਜਿੰਨੇ ਕੋ ਮਿਲ ਜਾਂਦੇ ਭਾਈ ਆਪਣਾ ਕੀ ਨਾਂ ਜੇ?
ਰਜਤ ਸਿੰਘ।
ਹਾਂਜੀ, ਰਜਤ ਸਿੰਘ।
ਰਜਤ ਸਿੰਘ। ਹਾਂਜੀ।
ਰਜਤ ਜੀ ਨਾਲ ਗਿਆਨੀ ਸਾਹਿਬ ਵੀ ਖੜੇ ਨੇ। ਰਜਤ, ਤੁਸੀਂ ਕਿਹੜਾ ਕੰਮ ਕਰਦੇ ਹੋ ਇੱਥੇ?
ਅਸੀਂ ਵੀ ਕਾਰਪੈਂਟਰ ਦਾ ਹੀ ਭਾਜੀ।
ਤੁਸੀਂ ਭਾਜੀ?
ਇਹੋ ਹੀ ਕਾਰਪੈਂਟਰ ਦਾ ਜੀ।
ਇਹ ਚਾਰ ਬੰਦੇ ਤੁਸੀਂ ਕਾਰਪੈਂਟਰ ਜੇ।
ਹਾਂ, ਹਾਂਜੀ
ਹਾਂਜੀ ਹਾਂਜੀ।
ਅੱਜ ਤੇ ਰਜਤ ਜੀ, ਹੁਣੇ ਗਿਆਨੀ ਜੀ ਨੇ ਕਿਹਾ ਕਿ ਮਤਲਬ ਬੜਾ ਵਧੀਆ ਚੱਲ ਰਿਹਾ ਜੀ ਸਾਡਾ, ਤੇ ਨਹੀਂ ਮੇਰੇ ਨਾਲ ਝੂਠ ਨਾ ਮਾਰਿਓ ਤੇ ਨਾ ਡਰਿਓ, ਠੀਕ ਆ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ।
ਜੇ ਕੋਈ ਦਿੱਕਤ ਹੈ ਮੈਨੂੰ ਦੱਸੋ, ਮੈਂ ਪੈਸੇ ਦਵਾਊਂ।
ਨਹੀਂ ਨਹੀਂ, ਦਿੱਕਤ ਵਾਲੀ ਕੋਈ ਗੱਲ ਨਹੀਂ। ਚੀਜ਼ ਬਾਅਦ ਚ ਮੰਗੀ ਦੀ, ਪਹਿਲੋਂ ਭਾਜੀ ਲਿਆ ਕੇ ਦਿੰਦੇ, ਕੋਈ ਖਾਣ ਪੀਣ ਨੂੰ ਹੋ ਜੇ।
ਤੇ ਤੁਹਾਨੂੰ ਲੱਗਦਾ ਕਿ ਇਹ ਬੰਦਾ ਕਿਸੇ ਦੇ ਪੈਸੇ ਮਾਰ ਸਕਦਾ?
ਨਾ ਨਾ।
ਨਾ ਨਾ ਨਾ।
ਜਿੱਥੇ ਮਰਜ਼ੀ ਜਦੋਂ।
ਤੇ ਫਿਰ ਜਿਹੜਾ ਝੂਠਾ ਇਲਜ਼ਾਮ ਲੱਗਾ, ਕੀ ਕਹਿਣਾ ਚਾਹੁੰਦੇ ਹੋ?
ਇਹ ਭਾਜੀ ਉਹ ਮਿਸਤਰੀ ਦੀ ਗਲਤੀ ਹੈ।
ਠੀਕ ਹੈ ਜੀ।
ਹਾਂਜੀ, ਕਿਉਂਕਿ ਉਹ ਅਸੀਂ ਇੱਥੇ ਲੱਗੇ ਆਉਂਦੇ ਰਹੇ ਆ ਨਾ, ਤੇ ਉਹ ਥੋੜ੍ਹਾ ਬੋਲਦਾ ਗਲਤ।